ਅੱਜ ਮਿੱਤਰੋ ਬਣਾ ਰਹੇ ਸੀ ਤੂੜੀ ਆਪਾਂ। ਤਰੀਕ ਹੈਗੀ ਆ ਇੱਕ ਮਈ। ਇੱਕ ਮਈ ਮਜ਼ਦੂਰ ਦਿਵਸ ਆ, ਛੁੱਟੀ ਹੈ। ਬਾਈ ਗੁਰਜੀਤ ਮਾਸਟਰ ਦਾ ਟਰੈਕਟਰ ਹੈਗਾ ਆਪਣੇ ਕੋਲ ਤੂੜੀ ਧੋਣ ਨੂੰ, ਤੇ ਉਹਦਾ ਵੱਡਾ ਬ੍ਰਦਰ ਬਣਾ ਰਿਹਾ ਆਪਣੀ ਤੂੜੀ, ਤੇ ਸੀਜ਼ਨ ਲਗਭਗ ਹੋ ਗਿਆ ਹੈ ਆਫ ਮਿੱਤਰੋ। ਤੇ ਤੂੜੀ ਦਾ ਇਸ ਵਾਰੀ ਇੰਨਾ ਮੰਦਾ ਹੈ ਵੀ ਸਾਡੀ ਉਮਰ ਮੇਰੇ ਤੇ ਗੁਰਜੀਤ ਦੀ ਚਾਲੀ ਪੰਤਾਲੀ ਸਾਲ ਹੋ ਗਏ, ਇੰਨਾ ਮੰਦਾ ਨਹੀਂ ਦੇਖਿਆ ਗਿਆ ਤੂੜੀ ਦਾ ਜਿੰਨਾ ਇਸ ਵਾਰੀ ਹੈ। ਤੂੜੀ ਵਾਲਿਆਂ ਬੰਦਿਆਂ ਨੂੰ ਕੱਲ੍ਹ ਫੋਨ ਲਾਇਆ, ਪੱਚੀ ਕੁ ਟਰਾਲੀਆਂ ਤੂੜੀ ਦੀਆਂ ਚੁਕਾਉਣੀਆਂ ਸੀ। ਮਿੱਤਰੋ ਤੂੜੀ ਵਾਲੇ ਫੋਨ ਵੀ ਨਹੀਂ ਚੱਕ ਰਹੇ। ਹੋਰ ਤਾਂ ਉਹਨਾਂ ਨੇ ਰੇਟ ਦਾ ਕੀ ਦੱਸਣਾ, ਸੌ, ਦੋ ਸੌ, ਚਾਰ ਸੌ ਜੋ ਵੀ ਹੈ ਨਾ, ਸੌ ਦੋ ਸੌ ਦਾ ਰੇਟ ਹੀ, ਚਾਰ ਸੌ ਦਾ ਕਿੱਥੇ ਆ। ਤੇ ਪਰ ਮਿੱਤਰੋ ਤੂੜੀ ਦਾ ਇਸ ਵਾਰੀ ਇੰਨਾ ਮੰਦਾ ਹੈ ਵੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ। ਤੇ ਪਰਾਲ ਵਾਲੇ ਕਹਿ ਰਹੇ ਸਾਡੀ ਤੂੜੀ ਬਣਾ ਲਓ, ਪਰ ਮਿੱਤਰੋ ਕੋਈ ਮੁਫਤ ਵੀ ਤੂੜੀ ਨਹੀਂ ਬਣਾ ਰਿਹਾ। ਬਹੁਤ ਜ਼ਿਆਦਾ ਮੰਦਾ ਹੈ, ਜ਼ਿੰਦਗੀ ਵਿੱਚ ਪਹਿਲੀ ਵਾਰ ਦੇਖਿਆ ਤੂੜੀ ਦਾ ਇੰਨਾ ਮੰਦਾ ਹੁੰਦਾ। ਤੇ ਇਹ ਮੰਦਾ ਮਿੱਤਰੋ ਸਦਾ ਨਹੀਂ ਰਹਿੰਦਾ। ਜਿਹੜੇ ਤੂੜੀਆਂ ਸਾਂਭ ਲੈਣਗੇ, ਦਸ ਹਜ਼ਾਰ ਰੁਪਏ ਤੂੜੀਆਂ ਉਹਨਾਂ ਨੂੰ ਜ਼ਰੂਰ ਬਣਾਉਣਗੀਆਂ। ਤੇ ਤੂੜੀ ਦਾ ਮੰਦਾ ਹੈਗਾ ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦੋ ਤੁਸੀਂ ਉਨਾ ਹੀ ਮੰਦਾ ਹੈ। ਐਦੂੰ ਮੰਦਾ ਕੀ ਹੋ ਸਕਦਾ ਜੇ ਤੂੜੀ ਵਾਲੇ ਫੋਨ ਹੀ ਨਾ ਚੱਕਣ? ਵੀ ਤੂੜੀ ਵਾਲੇ ਫੋਨ ਵੀ ਨਹੀਂ ਚੱਕ ਰਹੇ। ਜਿਹੜੇ ਭੁੰਗਾ ਵਾਲੇ ਨੇ ਉਹ ਫੋਨ ਨਹੀਂ ਚੱਕਦੇ ਕਿਸੇ ਦਾ, ਨੌ ਨੰਬਰ ਚੱਕਦੇ, ਉਹਨਾਂ ਨੂੰ ਪਤਾ ਵੀ ਤੂੜੀ ਵਾਲਾ ਹੋਊ ਕੋਈ ਦੇਣ ਵਾਲਾ, ਤੇ ਫੋਨ ਚੱਕਣੋਂ ਹਟ ਗਏ ਨੇ, ਹੋ ਗਿਆ ਮੰਦਾ ਹੈ। ਤੇ ਮਿੱਤਰੋ ਤੂੜੀ ਬਣ ਰਹੀ ਹੈ। ਆਪਾਂ ਅੱਜ ਤੂੜੀ ਬਣਾ ਰਹੇ ਹਾਂ ਦੂਜੇ ਦਿਨ। ਇੱਕ ਦਿਨ ਆਪਾਂ ਤੂੜੀ ਬਣਾ ਲਈ ਸੀ ਅੱਠ ਨੌ ਟਰਾਲੀਆਂ, ਤੇ ਉਹ ਆਪਣੇ ਡੈਡੀ ਦਾ ਮਿੱਤਰ ਪਿਆਰਾ ਸੀ, ਉਹ ਗਲ ਪੈ ਗਿਆ, ਕਹਿੰਦਾ ਯਾਰ ਬਣਾ ਲਓ, ਵਿਹਲਾ ਮੈਂ ਤਾਂ ਵਾਹਣ ਹੀ ਵਿਹਲਾ ਕਰਨਾ ਹੈ। ਤੇ ਮਿੱਤਰੋ ਤੂੜੀ ਬਣ ਰਹੀ ਹੈ ਤੇ ਦੂਜੇ ਦਿਨ ਬਣਾ ਰਹੇ ਹਾਂ ਤੂੜੀ ਆਪਾਂ। ਤੂੜੀ ਦੇ ਮੰਦੇ ਤੇ ਜਿਵੇਂ ਆਪਾਂ ਗੱਲਬਾਤ ਕੀਤੀ ਹੈ ਵੀ ਤੂੜੀ ਦਾ ਮੰਦਾ ਬਹੁਤ ਜ਼ਿਆਦਾ ਇਸ ਵਾਰੀ। ਤੇ ਜਦੋਂ ਇੰਨਾ ਮੰਦਾ ਹੁੰਦਾ ਵੈਸੇ ਮਾੜਾ ਹੈਗਾ, ਪਰ ਜੇ ਰੇਟ ਜਾਇਜ਼ ਰਹਿਣ ਤਾਂ ਉਹ ਠੀਕ ਨੇ, ਕਿਉਂਕਿ ਗਰੀਬ ਗੁਰਬਾ ਪਸ਼ੂ ਰੱਖਦਾ ਤੇ ਗਰੀਬ ਗੁਰਬਾ ਆਪਦਾ ਪਸ਼ੂ ਪਾਲੀ ਜਾਂਦਾ। ਜੇਕਰ ਮਹਿੰਗੀ ਹੁੰਦੀ ਹੈ ਤਾਂ ਗਰੀਬਾਂ ਨੂੰ ਆਪਦੀ ਪਸ਼ੂ ਵੀ ਕਈ ਵਾਰ ਛੱਡਣ ਤੱਕ ਦੀ ਨੌਬਤ ਆ ਜਾਂਦੀ ਹੈ। ਇਹ ਹੈਗੀ ਸੜਕ ਨਾਲ ਬਾਈ ਕਿਤੇ ਦਾ ਵਾਹਣ ਹੈ, ਆਪਣੇ ਡੈਡੀ ਦਾ ਦੋਸਤ ਹੈ, ਉਹ ਇਕੱਠੇ ਤਾਸ਼ ਖੇਡਦੇ ਨੇ ਦੁਪਹਿਰੇ। ਤੇ ਮੈਂਬਰ ਚਲਾ ਰਿਹਾ ਮਸ਼ੀਨ, ਪਹਿਲਾਂ ਵੱਡੀ ਮਸ਼ੀਨ ਚਲਾਈ ਹੈ ਬਾਈ ਨੇ, ਗੁਰਜੀਤ ਮਾਸਟਰ ਦਾ ਭਾਈ ਹੈ ਵੱਡਾ। ਤੇ ਹੁਣ ਤੂੜੀ ਵਾਲੀ ਦਾ ਸੀਜ਼ਨ ਲਗਭਗ ਜੇ ਆਫ ਹੈ, ਬਸ ਇੱਕ ਦੋ ਦਿਨਾਂ ਦਾ ਕੰਮ ਜਿਹਾ ਰਹਿ ਗਿਆ, ਅੱਜ ਇੱਕ ਮਈ ਹੋ ਗਈ ਹੈ। ਤੇ ਮਿੱਤਰੋ ਮਿਹਨਤ ਕਹਿੰਦੇ ਮਿਹਨਤ ਬੜੀ ਜ਼ਰੂਰੀ ਹੈ। ਬਾਈ ਗੁਰਜੀਤ ਮਾਸਟਰ ਦਾ ਭਰਾ ਉਹ ਨਰਮ ਸੁਭਾਅ ਦਾ ਤੇ ਬੜਾ ਮਿਹਨਤੀ ਹੈ। ਪਹਿਲਾਂ ਵੱਡੀ ਮਸ਼ੀਨ ਚਲਾਈ ਹੈ ਬਾਈ ਨੇ, ਤੇ ਦੋਨੇ ਪਿਓ ਪੁੱਤ ਮਿਹਨਤ ਕਰਦੇ ਨੇ ਵਧੀਆ। ਤੇ ਹੁਣ ਤੂੜੀ ਵਾਲੀ ਮਸ਼ੀਨ ਚਲਾ ਰਿਹਾ ਤੇ ਸੀਜ਼ਨ ਲਗਭਗ ਆਫ ਹੋਣ ਵਾਲਾ ਹੈ। ਤੇ ਤੂੜੀ ਦਾ ਰੇਟ ਵੀ ਕਿਉਂਕਿ ਬਣਵਾਈ ਬਣਵੂਈ ਦਾ ਵੀ ਮੰਦਾ ਹੀ, ਅੱਠ ਨੌ ਸੌ ਰੁਪਈਆ ਹੈ। ਤੇਲ ਤੂਲ ਹੋਰ ਬੜੇ ਮਹਿੰਗੇ ਹੋ ਗਏ ਨੇ। ਇਸ ਲਈ ਸਮੱਸਿਆਵਾਂ ਹਰੇਕ ਨੂੰ ਹੁੰਦੀਆਂ, ਜਦੋਂ ਜ਼ਿਆਦਾ ਕੋਈ ਮੰਦੀ ਹੁੰਦੀ ਹੈ ਨਾ ਚੀਜ਼, ਉਦੋਂ ਸਮੱਸਿਆਵਾਂ ਹਰੇਕ ਨੂੰ ਵੱਧ ਜਾਂਦੀਆਂ। ਜਿਵੇਂ ਕੱਲ੍ਹ ਬਾਈ ਅਮਨ ਦਾ ਫੋਨ ਆਇਆ, ਬਾਈ ਪੁਲਿਸ 'ਚ ਆਪਣਾ ਰਿਸ਼ਤੇਦਾਰ ਹੈ, ਉਹਨੇ ਠੇਕੇ ਵਾਲੇ ਵਾਹਣ 'ਚ ਤੂੜੀ ਲਾਤੀ। ਉਹਨੂੰ ਠੇਕੇ ਵਾਲਾ ਵਾਹਣ ਕਹਿੰਦਾ, ਉਹ ਕਹਿੰਦਾ ਮੇਰਾ ਵਾਹਣ ਖਾਲੀ ਕਰ, ਤੂੜੀ ਠੇਕੇ ਉਹ ਚੱਕ ਨਹੀਂ ਰਹੇ, ਮੰਦਾ ਇੰਨਾ ਵੀ ਸਮੱਸਿਆਵਾਂ ਵੱਧ ਗਈਆਂ ਨੇ ਜ਼ਿਆਦਾ ਮੰਦੇ ਹੋਣ ਦਾ ਕਰਕੇ, ਹੈ ਨਾ।
ਤੇ ਵਾਹਣ ਖਾਲੀ ਕਰਨ ਦੀ ਲੋਕਾਂ ਨੂੰ ਸਮੱਸਿਆ ਆ ਰਹੀ ਹੈ। ਲੋਕ ਦੁਬਿਧਾ 'ਚ ਪਏ ਹੋਏ ਨੇ ਵੀ ਤੂੜੀ ਬਣਾ ਕੇ ਅੰਦਰ ਪਾਈ ਜਾਵੇ ਜਾਂ ਨਾ ਪਾਈ ਜਾਵੇ। ਇਸ ਲਈ ਤੂੜੀ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਕਾਫੀ ਨੇਗੀਆਂ। ਤੇ ਸਮੱਸਿਆਵਾਂ ਤਾਂ ਮਿੱਤਰੋ ਆਪਾਂ ਗੱਲ ਕਰਦੇ ਹੁੰਦੇ ਹਾਂ ਆਮ ਵੀ ਜ਼ਿਮੀਂਦਾਰ ਨੂੰ ਸਮੱਸਿਆਵਾਂ ਹੀ ਸਮੱਸਿਆ ਹੈ। ਸਮੱਸਿਆ ਦੀ ਆਪਾਂ ਗੱਲ ਕਿੰਨੀ ਲੰਬੀ ਕਰ ਲਈਏ, ਉਹ ਉਨੀ ਲੰਬੀ ਹੋ ਜਾਵੇਗੀ ਤੇ ਵੀਡੀਓ ਫਿਰ ਹੋ ਜਾਵੇਗੀ ਜ਼ਿਆਦਾ ਲੰਮੀ। ਆਪਣੇ ਚੈਨਲ ਤੇ ਤੁਸੀਂ ਆਪਾਂ ਨੂੰ ਬੜਾ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਤੁਹਾਡਾ ਦਿਲੋਂ ਹੈਗਾ ਧੰਨਵਾਦ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਮੌਜਾਂ ਮਾਣੋ, ਲੰਮੀਆਂ ਉਮਰਾਂ ਹੋਣ। ਸ਼ੁਕਰੀਆ ਜੀ।